ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜਿਉ ਬੁਲਾਵੇਂ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼, ਰਹਿਮਤ, ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਕਹਾਣੀਆਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਜੋ ਪਾਵਨ ਸ਼ਬਦ ਦੀ ਵਿਚਾਰ ਆਪਾਂ ਕਰਨ ਜਾ ਰਹੇ ਹਾਂ, ਇਹ ਪਾਵਨ ਪਵਿੱਤਰ ਸ਼ਬਦ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਹੈ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਜੋ ਰਹਿਮਤ ਕੀਤੀ ਹੈ ਕਿ ਕੁਝ ਲੋਕ ਉੱਚੀਆਂ ਜਾਤੀਆਂ ਆਪਣੇ ਆਪ ਨੂੰ ਸਮਝ ਕੇ ਤੇ ਰੱਬ ਦੇ ਖਾਸ ਬੰਦੇ ਸਮਝ ਕੇ ਤੇ ਸ਼ੂਦਰ ਜਾਤੀਆਂ ਜੋ ਵਿਪਰਵਾਦ ਨੇ ਬਣਾਈਆਂ, ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਨੇ, ਗਰੀਬਾਂ ਨੂੰ ਧੱਕੇ ਮਾਰਦੇ ਨੇ, ਮਾੜਾ ਬੋਲਦੇ ਨੇ। ਪਰ ਕਹਿਣ ਲੱਗੇ ਪਰਮਾਤਮਾ ਹਮੇਸ਼ਾ ਜਿੱਥੇ ਨੀਚ ਸੰਭਾਲੀਐ ਤਿੱਥੇ ਨਦਰ ਤੇਰੀ ਬਖਸ਼ੀਸ਼। ਜਿੱਥੇ ਗਰੀਬ ਦੀ ਸੰਭਾਲ ਹੈ, ਭਾਵ ਕਿ ਪਰਮਾਤਮਾ ਨੇ ਕੋਈ ਜਾਤ ਪਾਤ ਨਹੀਂ ਬਣਾਈ ਹੈ। ਮੈਂ ਪਹਿਲਾਂ ਅਗਲੀਆਂ ਕਥਾਵਾਂ 'ਚ ਦੱਸ ਚੁੱਕਿਆ ਕਿ ਸਾਰੇ ਧੰਦਿਆਂ ਦੇ ਨਾਮ ਸੀ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਜਾਤ ਦਾ ਰੂਪ ਦੇ ਦਿੱਤਾ। ਚੰਮ ਤੋਂ ਚਮਾਰ, ਲੋਹੇ ਤੋਂ ਲੁਹਾਰ, ਘੜੇ ਤੋਂ ਘੁਮਾਰ, ਜ਼ਮੀਨ ਤੋਂ ਜ਼ਮੀਂਦਾਰ, ਸਲਾਈ ਤੋਂ ਛੀਂਬਾ, ਔਰ ਇਹ ਸਾਰੇ ਧੰਦਿਆਂ ਦੇ ਨਾਮ ਸੀ। ਸੋ ਮਾਨਸ ਕੀ ਜਾਤ ਇੱਕੋ ਪਹਿਚਾਨ, ਬੰਦੇ ਦੀ ਇੱਕੋ ਹੀ ਜਾਤ ਬਣਾਈ ਸੀ। ਪਰ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਬਾਬਾ ਨਾਮਦੇਵ ਜੀ ਜੋ ਮਹਾਰਾਸ਼ਟਰ ਸੱਚਖੰਡ ਹਜੂਰ ਸਾਹਿਬ ਤੋਂ ਨੇੜੇ ਹੀ ਉਹਦਾ ਪਿੰਡ ਹੈ, ਜਿੱਥੇ ਸੰਗਤਾਂ, ਗੁਰਸਿੱਖ ਸੰਗਤਾਂ ਬਹੁਤ ਜਾਂਦੀਆਂ ਨੇ ਬਾਬਾ ਜੀ ਦੇ ਨਗਰ ਦੇ ਦਰਸ਼ਨ ਕਰਨ ਵਾਸਤੇ।
ਇੱਕ ਦਿਨ ਭਗਤ ਨਾਮਦੇਵ ਜੀ ਆਪਣੇ ਨਗਰ ਦੇ ਕਿਸੇ ਮੰਦਰ ਦੇ ਵਿੱਚ ਚਲੇ ਗਏ ਔਰ ਮੰਦਰ ਵਿੱਚ ਜਦੋਂ ਚਲੇ ਗਏ ਤੇ ਉਹਨਾਂ ਨੇ ਦੇਖਿਆ ਕਿ ਤੇ ਛੀਂਬਿਆਂ ਦਾ ਮੁੰਡਾ ਮੰਦਰ 'ਚ ਕਿਵੇਂ ਆ ਗਏ, ਤੇ ਪੰਡਤ ਵਗੈਰਾ ਭਗਤੀ ਕਰ ਸਕਦੇ ਨੇ, ਤੇ ਜੇ ਭਗਤੀ ਕਰਨ ਲੱਗ ਗਏ ਤੇ ਸਾਨੂੰ ਕੌਣ ਪੁੱਛੇਗਾ। ਸੋ ਉਸ ਨੂੰ ਕਾਫੀ ਉਹਨਾਂ ਦੇ ਨਾਲ ਝਗੜਾ ਕਰਕੇ ਉੱਥੋਂ ਧੱਕੇ ਮਾਰ ਕੇ ਨਾਮਦੇਵ ਨੂੰ ਬਾਹਰ ਕੱਢ ਦਿੱਤਾ ਮੰਦਰ ਚੋਂ, ਸ਼ੂਦਰ ਸ਼ੂਦਰ ਕਹਿ ਕੇ, ਨੀਵੀਂ ਜਾਤ ਦਾ ਕਹਿ ਕੇ। ਤੇ ਭਗਤ ਨਾਮਦੇਵ ਜੀ ਕੋਈ ਮੰਦਰ ਨੂੰ ਮੰਨਦੇ ਨਹੀਂ ਸੀ, ਕੋਈ ਮੰਦਰ ਨੂੰ ਪੂਜਦੇ ਨਹੀਂ ਸੀ। ਹੁਣ ਜੇ ਕੁਝ ਲੋਕ ਕਹਿੰਦੇ ਨੇ ਕਿ ਮੰਦਰ ਚੋਂ ਤਾਂ ਗਏ, ਜੇ ਉਹ ਮੰਦਰ ਨੂੰ ਮੰਨਦੇ ਹੁੰਦੇ, ਪੂਜਦੇ ਹੁੰਦੇ ਤੇ ਫਿਰ ਉਹਨੂੰ ਧੱਕੇ ਕਿਉਂ ਪੈਂਦੇ? ਕਿਉਂਕਿ ਜਿਹੜਾ ਬੰਦਾ ਆਲਰੇਡੀ ਜਾਂਦਾ, ਪਹਿਲਾਂ ਹੀ ਜਾਂਦਾ, ਤੇ ਉਹਨੂੰ ਕੌਣ ਪੁੱਛਦਾ? ਉਹ ਤਾਂ ਉਹਦੇ ਪਹਿਲੇ ਦਿਨ ਹੀ ਗਏ ਸੀ ਤੇ ਪਹਿਲੇ ਦਿਨ ਹੀ ਉਹਨਾਂ ਨੂੰ ਦੇਖਦੇ ਸੀ ਵੀ ਪੰਡਤ ਕੀ ਕਰਦੇ ਨੇ। ਤੇ ਪੰਡਤ ਹਮੇਸ਼ਾ ਕੋਈ ਚੰਗਾ ਵਿਦਵਾਨ ਹੋਵੇ ਨਾ, ਉਹਦੇ ਤੋਂ ਦੂਜੇ ਬੰਦੇ ਥੋੜ੍ਹਾ ਜਿਹਾ ਉਹਦੇ ਨਾਲ ਜਲਨਸ ਕਰਦੇ ਨੇ, ਕਿਉਂਕਿ ਕੰਪੀਟੀਟਰ ਬਣ ਜਾਂਦੇ ਨੇ। ਭਲਵਾਨ ਦਾ ਭਲਵਾਨ ਵੈਰੀ ਬਣ ਜਾਂਦਾ ਔਰ ਸਾਧ ਦਾ ਸਾਧ ਵੈਰੀ ਬਣ ਜਾਂਦਾ। ਜੇ ਇਹੋ ਜਿਹਾ ਕੋਈ ਕਲਾਕਾਰ ਦਾ ਕਲਾਕਾਰ ਦੁਸ਼ਮਣ ਬਣ ਜਾਂਦਾ ਵੀ ਇਹਦੀ ਮੇਰੇ ਵਰਗੀ ਆਵਾਜ਼ ਆ ਜਾਂ ਆਏਂ ਆ। ਸੋ ਇਸ ਕਰਕੇ ਕੰਪੀਟੀਟਰ ਤਾਂ ਚੱਲਦੀ ਰਹਿੰਦੀ ਹੈ, ਕੋਈ ਵੱਡੀ ਗੱਲ ਨਹੀਂ ਹੈ। ਸੋ ਜਿਹੜੇ ਧਰਮ ਦੇ ਫੀਲਡ 'ਚ ਲੋਕ ਨੇ ਉਹਨਾਂ ਦੀ ਆਪਸ ਵਿੱਚ ਚੱਲਦੀ ਰਹਿੰਦੀ ਹੈ। ਸੋ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਜਿਹੜੇ ਰੱਬ ਨਾਲ ਜੁੜੇ ਹੁੰਦੇ ਨੇ, ਜਿਹੜੇ ਰੱਬ ਦੇ ਨੇੜੇ ਹੁੰਦੇ ਨੇ, ਉਹਨਾਂ ਨੂੰ ਕੋਈ ਕਿਸੇ ਨਾਲ ਲਗਨ ਨਹੀਂ ਹੁੰਦਾ। ਪਰ ਕੁਝ ਲੋਕ ਜਿਹੜੇ ਹਲੇ ਰਸਤੇ 'ਚ ਹੀ ਫਿਰਦੇ ਨੇ, ਉਹ ਇੱਕ ਦੂਜੇ 'ਤੇ ਜਲਨਸ ਕਰਦੇ ਨੇ। ਸੋ ਬਾਬਾ ਨਾਮਦੇਵ ਜੀ ਕਹਿਣ ਲੱਗੇ, ਮੈਂ ਤਾਂ ਹੱਸਦਾ ਖੇਡਦਾ ਖੁਸ਼ੀ ਨਾਲ ਜਾ ਰਿਹਾ ਸੀ ਤੇ ਮੈਂ ਸੋਚਿਆ ਕਿ ਚਲੋ ਅੱਜ ਮੰਦਰ 'ਚ ਚੱਲਦੇ ਹਾਂ। ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਕਹਿਣ ਲੱਗੇ ਮੈਂ ਉੱਥੇ ਬਹਿ ਕੇ ਉਸ ਪਰਮਾਤਮਾ ਨੂੰ, ਬੀਠਲ ਨੂੰ ਯਾਦ ਕਰਨ ਲੱਗਿਆ। ਮੈਂ ਬਹਿ ਗਿਆ ਜਾ ਕੇ, ਕਹਿਣ ਲੱਗੇ ਬਹਿ ਕੇ ਮੈਂ ਜਦੋਂ ਉਸ ਦਾ ਸਿਮਰਨ ਕਰਨ ਲੱਗਿਆ ਤੇ ਕਹਿਣ ਲੱਗੇ ਮੈਨੂੰ ਭਗਤੀ ਕਰਦੇ ਨੂੰ, ਬੰਦਗੀ ਕਰਦੇ ਨੂੰ ਪੰਡਤਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਤੇ ਮੈਨੂੰ ਉੱਥੋਂ ਠਾ ਕੇ ਕਹਿਣ ਲੱਗੇ ਕਾਫੀ ਜਾਣੇ ਲੱਗ ਗਏ ਮੈਨੂੰ ਉੱਥੋਂ ਧੱਕੇ ਮਾਰਨ, ਬਾਹਰ ਕੱਢਣ ਵੀ ਤੂੰ ਕਿਵੇਂ ਇੱਥੇ ਭਗਤੀ ਕਰਨ ਲੱਗ ਗਿਆ। ਕਹਿਣ ਲੱਗੇ ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਂਪੇ ਕੇ ਘਰ ਕਾਏ ਕੋ ਆਇਆ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਕਹਿਣ ਲੱਗੇ ਜੇ ਮੇਰੀ ਜਾਤ ਹੀਣੀ ਹੈ, ਹੀਨੜੀ ਦਾ ਮਤਲਬ ਬਹੁਤ ਨੀਵੀਂ ਜਾਤ ਮੰਨਦੇ ਨੇ। ਤੇ ਕਹਿਣ ਲੱਗੇ, ਫਿਰ ਕਹਿਣ ਲੱਗੇ ਹੇ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ, ਕਹਿਣ ਲੱਗੇ ਜੇ ਮੈਂ ਛੀਂਬਿਆਂ ਦੇ ਘਰੇ ਜਨਮ ਲੈ ਕੇ ਮੇਰੀ ਜਾਤ ਨੀਵੀਂ ਮੰਨਦੇ ਹੋ। ਤੇ ਕਹਿਣ ਲੱਗੇ ਫਿਰ ਇਹ ਜਾਤ ਤੂੰ ਬਣਾਈ ਕਿਉਂ, ਜੇ ਲੋਕ ਇਹਨੂੰ ਪ੍ਰਵਾਨ ਹੀ ਨਹੀਂ ਕਰਦੇ, ਇਹ ਨੀਵੀਂ ਜਾਤ ਮੰਨਦੇ ਨੇ। ਔਰ ਜਾਤ ਦਾ ਗਰਵ ਬੜਾ ਕਰਦੇ ਸੀ, ਮਾਣ ਕਰਦੇ ਸੀ ਪੰਡਤ ਵੀ ਅਸੀਂ ਉੱਚੀ ਕੁੱਲ ਦੇ ਹਾਂ। ਕਹਿਣ ਲੱਗੇ ਹੀਨੜੀ ਜਾਤ ਮੇਰੀ ਜਾਦਮ ਰਾਇਆ, ਜੇ ਮੇਰੀ ਜਾਤ ਇੰਨੀ ਹੀਣੀ ਹੈ, ਇੰਨੀ ਨੀਵੀਂ ਹੈ, ਹੇ ਜਾਦਮ ਰਾਇਆ, ਹੇ ਪਰਮਾਤਮਾ ਅੱਲਾ ਖੁਦਾ ਵਾਹਿਗੁਰੂ, ਛੀਂਬੇ ਕੇ ਜਨਮ ਕਾਹੇ ਕੋ ਆਇਆ, ਫਿਰ ਮੈਨੂੰ ਛੀਂਬਿਆਂ ਦੇ ਜਨਮ ਹੀ ਨਹੀਂ ਦੇਣਾ ਸੀ। ਰਹਿਮਤ ਕਰਦੇ ਨੇ ਬਾਬਾ ਜੀ। ਕਹਿਣ ਲੱਗੇ ਭਾਈ ਜਦੋਂ ਉਹਨਾਂ ਨੇ ਧੱਕੇ ਮਾਰੇ, ਸਾਰੇ ਪੰਡਤ ਲੱਗ ਗਏ ਤੇ ਮੈਂ ਇਕੱਲਾ ਸੀ। ਕਹਿਣ ਲੱਗੇ ਤੇ ਮੈਂ ਆਪਦੀ ਕੰਬਲੀ ਜਿਹੜੀ ਉੱਤੇ ਲਈ ਸੀ, ਆਪਦੀ ਕੰਬਲੀ ਚੁੱਕੀ ਤੇ ਆਪਦੇ ਮੋਢੇ ਤੇ ਰੱਖੀ ਤੇ ਮੈਂ ਉਹਦੇ ਪਿੱਛੇ ਆ ਕੇ ਬਹਿ ਗਿਆ। ਕਹਿਣ ਲੱਗੇ ਜਦੋਂ ਮੈਂ ਪਿੱਛੇ ਆ ਕੇ ਬਹਿ ਗਿਆ, ਕਹਿਣ ਲੱਗੇ ਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਮੇਰੇ ਅੰਗ ਸੰਗ ਵਰਤ ਰਿਹਾ ਸੀ, ਉਹ ਵੀ ਹਾਜ਼ਰ ਹੋ ਗਿਆ ਆ ਕੇ। ਤੇ ਕਹਿਣ ਲੱਗੇ ਉਹਨੇ ਕੀ ਕੀਤਾ, ਜਿੱਥੇ ਮੈਂ ਬੈਠਾ ਸੀ ਮਗਰਲੇ ਪਾਸੇ ਸਾਰਾ ਮੰਦਰ ਘੁਮਾਤਾ। ਅੱਜ ਵੀ ਉਹ ਮੰਦਰ ਹੈਗਾ। ਕੁਝ ਲੋਕ ਐਡੇ ਤਰਕੀ ਲੋਕ ਨੇ ਕਿ ਉਹ ਧਰਮ ਦੇ ਵਿੱਚ ਪਰਮਾਤਮਾ ਦੀ ਬੰਦਗੀ ਭਜਨ ਕਰਨ ਵਾਲਿਆਂ ਨੂੰ ਇਹ ਮੰਨਦੇ ਨੇ ਕਿ ਜਿਵੇਂ ਅਸੀਂ ਜੇ ਅਸੀਂ ਆ ਲੋਕ, ਉਹ ਜੇ ਉਹ ਹੋਣਗੇ। ਨਹੀਂ ਪਿਆਰੇ ਖਾਲਸਾ ਜੀ, ਇਹ ਕਹਿੰਦੇ ਤੇ ਬਾਬੇ ਨਾਨਕ ਨੇ ਪੰਜਾ ਲਾ ਕੇ ਪਹਾੜ ਹੀ ਨਹੀਂ ਰੋਕਿਆ, ਇਹ ਤੇ ਇਹ ਵੀ ਕਹਿ ਰਹੇ ਨੇ, ਬਹੁਤ ਕੁਝ ਕਹਿ ਰਹੇ ਨੇ। ਐਵੇਂ ਨਹੀਂ ਦੁਨੀਆ ਮੰਨਦੀ ਗੀ ਜੇ ਉਹਨਾਂ ਨੂੰ ਉਹਨਾਂ 'ਚ ਰੱਬ ਦੀ ਸ਼ਕਤੀ ਸੀ। ਹੁਣ ਕਹਿਣ ਲੱਗੇ ਬਾਬਾ ਨਾਮਦੇਵ ਜੀ ਆਪਣੀ ਬਾਣੀ ਪਵਿੱਤਰ ਅੰਮ੍ਰਿਤਮਈ ਬਾਣੀ ਦੇ ਵਿੱਚ ਇਹ ਗੱਲ ਕਰ ਰਹੇ ਨੇ, ਕਿਉਂਕਿ ਦੂਜਾ ਬੰਦਾ ਕਹੇ ਤਾਂ ਸ਼ੱਕ ਕੀਤਾ ਜਾ ਸਕਦਾ, ਪਰ ਬਾਬਾ ਜੀ ਆਪ ਕਹਿ ਰਹੇ ਨੇ। ਅੱਜ ਵੀ ਉਸ ਮੰਦਰ ਦਾ ਮੂੰਹ ਪਿਛਲੇ ਪਾਸੇ ਆ, ਜਿਵੇਂ ਆਪਣੇ ਘਰ ਦਾ ਮੂੰਹ ਸਾਹਮਣੇ ਹੁੰਦਾ ਤੇ ਆਪਣੇ ਕਮਰਿਆਂ ਦਾ ਮੂੰਹ ਸਾਹਮਣੇ ਹੁੰਦਾ, ਤੇ ਜੇ ਹੁਣ ਆਪਣਾ ਫਰੰਟ ਤੇ ਬਾਹਰ ਹੈ ਤੇ ਜੇ ਆਪਣੇ ਕਮਰਿਆਂ ਦਾ ਮੂੰਹ ਪਿਛਲੇ ਪਾਸੇ ਹੋ ਜੇ ਤੇ ਅਗਲਾ ਕਹੂ ਇਹ ਕੀ ਪੁੱਠਾ ਜਿਹਾ ਕੰਮ ਕਰੀ ਬੈਠੇ ਹੋ, ਵੀ ਇੱਧਰ ਪਿੱਠ ਕਰੀ ਬੈਠੇ ਹੋ। ਇਸੇ ਤਰ੍ਹਾਂ ਹੀ ਅੱਜ ਉੱਥੇ ਹੈ ਕਿ ਮੰਦਰ ਦਾ ਮੂੰਹ ਪਿਛਲੇ ਪਾਸੇ ਚਲਾ ਗਿਆ ਤੇ ਉਹ ਮੰਦਰ ਦੀ ਕੋਈ ਨਿਉ ਵੀ ਨਹੀਂ ਹੈ। ਜਦੋਂ ਪਰਮਾਤਮਾ ਇਹਨੂੰ ਘੁਮਾਇਆ, ਭਾਵ ਉੱਤੋਂ ਘੁਮਾਤਾ, ਥੱਲਿਓਂ ਨਿਉ ਨਹੀਂ ਹਿੱਲੀ ਉਹਦੀ, ਉੱਤੋਂ ਘੁਮਾਤਾ, ਅੱਜ ਵੀ ਉਹਦੀ ਨੀਂਹ ਨਹੀਂ ਆ ਉਸ ਮੰਦਰ ਦੀ। ਤੇ ਉਹ ਬਹੁਤ ਸੋਹਣਾ ਤੇ ਬਹੁਤ ਵੱਡੀ ਇਮਾਰਤ ਦਾ ਮੰਦਰ ਆ ਉਹ, ਸਾਰੀਆਂ ਸੰਗਤਾਂ ਉੱਥੇ ਦਰਸ਼ਨ ਕਰਦੀਆਂ। ਕਹਿਣ ਲੱਗੇ ਲੈ ਕੰਬਲੀ ਚੱਲਿਓ ਪਲਟਾਏ, ਮੈਂ ਕੰਬਲੀ ਆਪਦੀ ਲਈ ਉੱਤੇ। ਕਹਿਣ ਲੱਗੇ ਕੰਬਲੀ ਲੈ ਕੇ ਉੱਥੋਂ ਮੁੜ ਕੇ ਕਹਿੰਦੇ ਮੈਂ ਪਿਛਲੇ ਪਾਸੇ ਆ ਕੇ ਬਹਿ ਗਿਆ, ਮੰਦਰ ਦੇ ਪਿੱਛੇ ਬਹਿ ਗਿਆ ਜਾ ਕੇ। ਕਹਿਣ ਲੱਗੇ ਦਿਉਰੇ ਪਾਛੇ ਬੈਠਾ ਜਾਏ, ਪਾਛੇ ਦਾ ਮਤਲਬ ਪਿੱਛੇ ਬਹਿ ਗਿਆ ਜਾ ਕੇ, ਵੀ ਪੰਡਤ ਤੇ ਨਾਰਾਜ਼ ਹੁੰਦੇ ਨੇ, ਲੜਦੇ ਨੇ। ਕਹਿਣ ਲੱਗੇ ਮੈਂ ਉੱਥੇ ਬਹਿ ਕੇ ਨਾਮ ਜਪਣ ਲੱਗ ਗਿਆ। ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕਾ ਦਿਉਰਾ ਫਿਰੇ। ਕਹਿਣ ਲੱਗੇ ਜਿਵੇਂ ਜਿਵੇਂ ਮੈਂ ਨਾਮ ਜਪੀ ਗਿਆ ਤੇ ਕਹਿਣ ਲੱਗੇ ਮੰਦਰ ਹਿੱਲਣ ਲੱਗ ਗਿਆ। ਜਦੋਂ ਮੰਦਰ ਹਿੱਲਣ ਲੱਗ ਗਿਆ, ਉਹ ਜੜਾਈਆਂ ਹਿਲਾਈਆਂ ਰੱਬ ਨੇ ਮੰਦਰ ਦੀਆਂ ਸਾਰੇ ਦੀਆਂ ਹੀ।
ਕਹਿਣ ਲੱਗਿਆ ਮੰਦਰ ਘੁੰਮਦਾ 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 ਜਿੱਥੇ ਮੈਂ ਬੈਠਾ ਸੀ ਉਹ ਉੱਥੇ ਬਾਹਰ ਆ ਗਿਆ। ਕਹਿੰਦੇ ਮਗਰਲੇ ਪਾਸੇ। ਭਗਤ ਜੀ ਕਹਿੰਦੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦਿਉਰਾ ਫਿਰੇ। ਕਹਿੰਦੇ ਉਹ ਮੰਦਰ ਭਗਤੀ ਕਰਨ ਦੀ ਖਾਤਰ ਜਿਹੜਾ ਬਣਾਇਆ ਸੀ, ਦਿਉਰਾ ਮੰਦਰ ਬਣਾਇਆ ਸੀ, ਉਹ ਆਪਣੇ ਸੇਵਕ ਦੀ ਖਾਤਰ ਪਰਮਾਤਮਾ ਨੇ ਫੇਰ ਦਿੱਤਾ। ਉਹ ਪਰਮਾਤਮਾ ਨੇ ਮੰਦਰ ਕਹਿਣ ਲੱਗੇ ਘੁਮਾ ਦਿੱਤਾ। ਅੱਜ ਵੀ ਉਹ ਮੰਦਰ ਉੱਥੇ ਨਰਸੀ ਬਾਹਮਣੀ ਉਸਦੇ ਨਗਰ ਵਿੱਚ ਮੌਜੂਦ ਆ। ਸੋ ਇਹ ਭਗਤ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਸ਼ਬਦ ਇਹੀ ਬਖਸ਼ਿਸ਼ ਕਰ ਰਿਹਾ ਕਿ ਸਿਮਰਨ ਦੀ ਬਰਕਤ ਏਡੀ ਵੱਡੀ ਹੈ ਕਿ ਪ੍ਰਮਾਤਮਾ ਇਹ ਜਿਹੇ ਲੱਖਾਂ ਲੋਕਾਂ ਨੂੰ ਇੱਕ ਪਾਸੇ ਕਰ ਦਿੰਦਾ, ਪਰ ਇੱਕ ਭਗਤੀ ਤੇ ਸੱਚੇ ਭਗਤ ਦੇ ਬਰਾਬਰ ਖੜ੍ਹ ਜਾਂਦਾ, ਉਹਦੀ ਰੱਖਿਆ ਕਰਦਾ, ਉਹਦੀ ਭਾਵ ਕਿ ਉਹਦੀ ਨਾਲ ਖੜ੍ਹ ਜਾਂਦਾ, ਉਹਦੀ ਇੱਜ਼ਤ ਰੱਖਦਾ। ਔਰ ਇਸੇ ਤਰ੍ਹਾਂ ਪਰਮਾਤਮਾ ਉਹਦੀ ਬੰਦਗੀ ਵਾਲਿਆਂ ਦੇ ਨੂੰ ਕਦੇ ਪਿੱਠ ਨਹੀਂ ਦਿਖਾਉਂਦਾ ਗਾ, ਉਹਨਾਂ ਦੀ ਨਾਲ ਖੜ੍ਹਦਾ। ਅਤੇ ਜਿਹੜੇ ਲੋਕ ਅਭਿਮਾਨ ਕਰਦੇ ਨੇ, ਹੰਕਾਰੀ ਹੋ ਜਾਂਦੇ ਨੇ, ਉਹਨਾਂ ਨੂੰ ਪਿੱਛੇ ਕਰ ਦਿੰਦਾ, ਪਾਸੇ ਕਰ ਦਿੰਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੱਚੇ ਭਗਤ ਬਣੋ, ਸੱਚੀ ਆਤਮਾ ਨਾਲ ਸੱਚੇ ਨਾਲ ਜੁੜੋ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਸਾਰੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।